ਸਤਿ ਸ਼੍ਰੀ ਅਕਾਲ ਜੀ, ਅੱਜ ਆਪਾਂ ਬਣਾਵਾਂਗੇ ਸ਼ਿਮਲਾ ਮਿਰਚ ਦੀ ਸਬਜ਼ੀ। ਆਜੋ ਦੇਖਦੇ ਹਾਂ ਕਿੱਦਾਂ ਬਣਦੀ ਹੈ ਸ਼ਿਮਲਾ ਮਿਰਚ ਦੀ ਸਬਜ਼ੀ। ਸੋ ਇਹ ਆਪਾਂ ਲਏ ਨੇ ਆਲੂ, ਸ਼ਿਮਲਾ ਮਿਰਚ, ਸੋ ਪਿਆਜ਼। ਸੋ ਆਪਾਂ ਬਣਾਉਣੀ ਸਟਾਰਟ ਕਰਦੇ ਹਾਂ ਜੀ। ਇੱਕ ਕੜਛੀ ਦੇ ਹਿਸਾਬ ਨਾਲ ਆਪਾਂ ਜਿਹੜਾ ਆਇਲ ਲੈ ਲੈਣਾ, ਕੁਕਿੰਗ ਆਇਲ, ਜਿਹੜਾ ਵੀ ਤੁਸੀਂ ਯੂਜ਼ ਕਰਦੇ ਹੋ। ਸੋ ਜਦ ਤੱਕ ਇਹ ਗਰਮ ਹੋ ਜਾਊਗਾ, ਉਦੋਂ ਤੱਕ ਆਪਾਂ ਮਸਾਲੇ ਕੱਢ ਲੈਂਦੇ ਹਾਂ।
Lah, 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 lah. Pemerintah
ਇਹ ਆਪਾਂ ਲਿਆ ਨਮਕ, ਹਲਦੀ, ਹਰੀ ਮਿਰਚ, ਧਨੀਆ ਪਾਊਡਰ ਤੇ ਜ਼ੀਰਾ। ਸੋ ਬਸ ਇੰਨੇ ਹੀ ਆਪਾਂ ਇੱਕ ਪਲੇਟ ਦੇ ਵਿੱਚ ਪਹਿਲਾਂ ਹੀ ਕੱਢ ਲੈਂਦੇ ਹਾਂ ਤਾਂ ਕਿ ਵੀਡੀਓ ਜ਼ਿਆਦਾ ਲੰਬੀ ਨਾ ਹੋਵੇ, ਵਿਊਵਰਸ ਬੋਰ ਨਾ ਹੋਣ ਆਪਣੇ। ਸੋ ਇਸ ਵਜ੍ਹਾ ਕਰਕੇ ਸੋ ਆਪਣਾ ਤੇਲ ਆ ਜਿਹੜਾ ਗਰਮ ਹੋ ਗਿਆ, ਸੋ ਆਪਾਂ ਜਿਹੜੇ ਪਿਆਜ਼ ਨੇ ਵਿੱਚ ਐਡ ਕਰ ਦੇਣੇ ਨੇ। ਅੱਜ ਆਪਾਂ ਸੁੱਕੀ ਸਬਜ਼ੀ ਬਣਾ ਰਹੇ ਹਾਂ, ਇਸ ਕਰਕੇ ਜਿਹੜਾ ਤੜਕਾ ਵਾ, ਮਤਲਬ ਪਿਆਜ਼ ਆ, ਉਹਨੂੰ ਪੰਜਾਹ ਪਰਸੈਂਟ ਹੀ ਕੁੱਕ ਕਰਨਾ, ਉਸ ਤੋਂ ਜ਼ਿਆਦਾ ਕੁੱਕ ਨਹੀਂ ਕਰਨਾ। ਸੋ ਥੋੜ੍ਹੇ ਜਿਹੇ ਪਕਾ ਕੇ ਨਾ ਆਪਾਂ ਪੰਜ ਦਸ ਸਕਿੰਟ ਲਈ ਪਕਾ ਕੇ ਉਹਦੇ ਵਿੱਚ ਆਪਾਂ ਜੀਰਾ ਪਹਿਲਾਂ ਐਡ ਕਰ ਦੇਣਾ ਵਾ ਪਿਆਜ਼ਾਂ ਦੇ ਵਿੱਚ, ਫਿਰ ਉਸ ਤੋਂ ਬਾਅਦ ਥੋੜ੍ਹਾ ਜਿਹਾ ਹੋਰ ਪਕਾਵਾਂਗੇ। ਬਾਕੀ ਜਿਹੜੇ ਮਸਾਲੇ ਆਪਾਂ ਇਕੱਠੇ ਵੀ ਪਾ ਸਕਦੇ ਹਾਂ। ਜੀਰਾ ਨਾ ਫਿਰ ਥੋੜ੍ਹਾ ਜਿਹਾ ਭੁੰਨਿਆ ਜਾਊਗਾ, ਉਹਦੇ ਵਿੱਚ ਰੋਸਟ ਹੋ ਜਾਊਗਾ, ਭੁੰਨਿਆ ਜਾਊਗਾ ਤੜਕੇ ਦੇ ਵਿੱਚ, ਤਾਂ ਕਰਕੇ ਇਹਨੂੰ ਪਹਿਲਾਂ ਪਾ ਦੇਣਾ ਵਾ। ਲਓ ਜੀ, ਆਪਣੇ ਜਿਹੜੇ ਪਿਆਜ਼ ਨੇ ਪੰਜਾਹ ਪਰਸੈਂਟ ਜਿਹੜੇ ਕੁੱਕ ਹੋ ਗਏ। ਸੋ ਹੁਣ ਆਪਾਂ ਜਿਹੜੇ ਆਹ ਵਾਲੇ ਮਸਾਲੇ ਆਪਾਂ ਇਹਦੇ ਵਿੱਚ ਐਡ ਕਰ ਦੇਣੇ।
ਨਮਕ, ਮਿਰਚ, ਮਸਾਲੇ ਜਿਹੜੇ ਵੀ ਤੁਸੀਂ ਯੂਜ਼ ਕਰਦੇ ਹੋ, ਉਹਨਾਂ ਨੂੰ ਪਾ ਕੇ ਸਿਰਫ ਦਸ ਸਕਿੰਟ ਦੇ ਲਈ ਪਕਾਉਣਾ ਜ਼ਰੂਰ ਹੁੰਦਾ, ਤਾਂ ਕਿ ਜਿਹੜੇ ਮਸਾਲੇ ਸਾਡੇ ਕੱਚੇ ਨਾ ਰਹਿਣ। ਸੋ ਹੁਣ ਆਪਾਂ ਇਹਦੇ ਵਿੱਚ ਪਹਿਲਾਂ ਆਲੂ ਪਾਵਾਂਗੇ, ਆਲੂ ਐਡ ਕਰਾਂਗੇ, ਤਾਂ ਕਿ ਜਿਹੜੇ ਆਲੂ ਆ ਉਹਨਾਂ 'ਚ ਕ੍ਰਿਸਪੀਨੈਸ ਜ਼ਿਆਦਾ ਆ ਸਕੇ, ਕਿਉਂਕਿ ਜਿਹੜੀ ਆਪਣੀ ਸ਼ਿਮਲਾ ਮਿਰਚ ਹੁੰਦੀ ਆ ਉਹ ਜਲਦੀ ਸੌਫਟ ਹੋ ਜਾਂਦੀ ਹੈ। ਵਿੱਚ ਤੁਸੀਂ ਕੋਈ ਵੀ ਪਾਣੀ ਵਗੈਰਾ ਨਹੀਂ ਪਾਉਣਾ, ਇਹਨੂੰ ਇਸੇ ਤਰ੍ਹਾਂ ਹੀ ਸੁੱਕਾ ਹੀ ਇਹਦੇ ਵਿੱਚ ਭੁੰਨਣਾ ਵਾ, ਮਿਕਸ ਕਰਨਾ ਵਾ। ਆਪਾਂ ਜਿਹੜੇ ਆਲੂ ਨੇ ਉਹਨੂੰ ਵੀਹ ਕੁ ਸਕਿੰਟ ਲਈ ਇਸੇ ਤਰ੍ਹਾਂ ਹੀ ਪਕਾਉਣਾ ਸੀਗਾ, ਵਿੱਚ ਪਾਣੀ ਬਿਲਕੁਲ ਵੀ ਐਡ ਨਹੀਂ ਕਰਨਾ ਹੈਗਾ। ਇਹਨੂੰ ਪੂਰੇ ਵੀਹ ਸਕਿੰਟ ਪਕਾਉਣਾ ਵਾ ਤਾਂ ਕਿ ਜਿਹੜਾ ਕ੍ਰਿਸਪੀਨੈਸ ਆ ਜਾਏ। ਸੋ ਹੁਣ ਆਪਾਂ ਇਹਦੇ ਵਿੱਚ ਪਾ ਦੇਣੀ ਆਪਣੀ ਸ਼ਿਮਲਾ ਮਿਰਚ। ਸ਼ਿਮਲਾ ਮਿਰਚ ਨੂੰ ਮਿਕਸ ਕਰ ਦੇਣਾ। ਦੇਖੋ, ਬਹੁਤ ਹੀ ਵਧੀਆ ਜਿਹੜਾ ਸਬਜ਼ੀ ਦਾ ਕਲਰ ਆਇਆ, ਸਾਰੇ ਆਪਣੇ ਮਸਾਲੇ ਪੂਰੇ ਪਰਫੈਕਟ ਪਏ ਨੇਗੇ। ਸੋ ਹੁਣ ਆਪਾਂ ਇਹਦੇ ਵਿੱਚ ਨਾ ਜਿੰਨਾ ਕੁ ਲੋੜ ਦੇ ਅਨੁਸਾਰ ਆਪਾਂ ਪਾਣੀ ਪਾਉਣਾ ਵਾ, ਸੋ ਆਪਾਂ ਅੱਧੀ ਤੋਂ ਜ਼ਿਆਦਾ ਪਾਵਾਂਗੇ।
ਟੈਂਕੀ ਭਰੀ ਪਈ ਆ।
ਪਾਣੀ ਪਾ ਕੇ ਆਪਾਂ ਇਹਨੂੰ ਮਿਕਸ ਕਰ ਦੇਣਾ ਵਾ। ਤੁਸੀਂ ਜ਼ਿਆਦਾ ਪਾਣੀ ਨਹੀਂ ਪਾਉਣਾ, ਬਿਲਕੁਲ ਲਿਮਟਿਡ ਜਿਹਾ ਪਾਣੀ ਪਾਉਣਾ ਵਾ, ਜਮਾਂ ਠੀਕ ਠਾਕ ਜਿਹਾ, ਜ਼ਿਆਦਾ ਪਾਣੀ ਨਹੀਂ ਪਾਉਣਾ। ਸੋ ਹੁਣ ਆਪਾਂ ਇਹਨੂੰ ਢੱਕ ਕੇ ਪਕਾ ਲੈਣਾ ਵਾ ਤੀਹ ਮਿੰਟ, ਸਲੋ ਫਲੇਮ ਤੇ ਪਕਾਉਣਾ ਪੂਰੇ ਤੀਹ ਮਿੰਟ ਲਈ। ਸੋ ਹੁਣ ਆਪਾਂ ਵੇਟ ਕਰਦੇ ਹਾਂ ਜਦੋਂ ਤੱਕ ਸਬਜ਼ੀ ਬਣਦੀ ਹੈ। ਪੂਰੇ ਤੀਹ ਮਿੰਟ ਲਈ ਆਪਾਂ ਇਹਨੂੰ ਪਕਾਉਣਾ ਵਾ, ਪੂਰੇ ਸਲੋ ਫਲੇਮ ਤੇ ਪਕਾਉਣਾ ਤਾਂ ਕਿ ਜਿਹੜੀ ਸਬਜ਼ੀ ਪੂਰੀ ਵਧੀਆ ਤੇ ਟੇਸਟੀ ਬਣੇ। ਬਿਲਕੁਲ ਵੀ ਪਾਣੀ ਨਹੀਂ ਤੁਸੀਂ ਇਹਦੇ ਵਿੱਚ ਰੱਖਣਾ ਹੈਗਾ, ਇਹਨੂੰ ਸੁੱਕੀ ਤਰੀਕੇ ਨਾਲ ਬਣਾਉਣਾ ਵੀ ਸੁੱਕੀ ਬਣ ਜੇ। ਜੇ ਤੁਸੀਂ ਪਾਣੀ ਨਹੀਂ ਪਾਉਣਾ ਚਾਹੁੰਦੇ, ਫਿਰ ਤੁਸੀਂ ਇਹਦੇ ਵਿੱਚ ਆਇਲ ਦੀ ਜਿਹੜੀ ਕੁਆਂਟਿਟੀ ਆ ਉਹ ਥੋੜ੍ਹੀ ਜਿਹੀ ਜ਼ਿਆਦਾ ਲੈ ਸਕਦੇ ਹੋ, ਫਿਰ ਜਿਹੜਾ ਆਪਾਂ ਨੂੰ ਪਾਣੀ ਦੀ ਲੋੜ ਘੱਟ ਪੈਂਦੀ ਹੈ, ਜਾਂ ਫਿਰ ਤੁਸੀਂ ਫਰਾਈ ਕਰ ਸਕਦੇ ਹੋ। ਆਪਣੇ ਅਰਸ਼ਜੋਤ ਵਲੌਗ ਚੈਨਲ 'ਤੇ ਇੱਕ ਸੁੱਕੀਆਂ ਸਬਜ਼ੀ, ਸੁੱਕੀ ਸਬਜ਼ੀ ਹੁੰਦੀ ਹੈ ਜਿਹੜੀ ਮਿਕਸ ਸਬਜ਼ੀ, ਉਹਦੀ ਰੈਸਪੀ ਦਿੱਤੀ ਹੋਈ ਹੈ, ਉਹ ਬਿਨਾਂ ਪਾਣੀ ਤੋਂ ਬਣਾਈ ਹੋਈ ਹੈ ਸਾਡੀ। ਸੋ ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ। ਬਹੁਤ ਹੀ ਵਧੀਆ ਸਬਜ਼ੀ ਜਿਹੜੀ ਬਣ ਕੇ ਤਿਆਰ ਹੈ। ਸੋ ਤੁਸੀਂ ਦੇਖ ਸਕਦੇ ਹੋ ਸਬਜ਼ੀ ਆਪਣੀ ਪੱਕ ਚੁੱਕੀ ਹੈ, ਕਿੰਨਾ ਵਧੀਆ ਕਲਰ ਆਇਆ। ਸੋ ਤੁਸੀਂ ਵੀ ਘਰ ਦੇ ਵਿੱਚ ਬਣਾਓ, ਟਰਾਈ ਕਰੋ ਤੇ ਮੈਨੂੰ ਦੱਸੋ ਕਿੱਦਾਂ ਦੀ ਬਣੀ ਤੁਹਾਡੀ ਸਬਜ਼ੀ। Thank you so much. ਜੇ ਵੀਡੀਓ ਵਧੀਆ ਲੱਗਦੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਵੀਡੀਓ ਦੇਖਣ ਲਈ ਧੰਨਵਾਦ।